ਲੋਕ ਨਾਚ Bhangra ਤੇ ਗਿੱਧਾ ਇੱਕ ਬਹੁਤ ਵੱਡੀ ਮਿਹਨਤ ਆ, ਤਪੱਸਿਆ ਆ, ਭਗਤੀ ਹੈ। ਜਿਵੇਂ ਸਪੋਰਟਸਮੈਨ ਦੇ ਵਾਸਤੇ ਜਿਹੜਾ ਇੱਕ ਕੁਝ ਅਚੀਵਮੈਂਟ ਕਰਦਾ ਤਾਂ ਉਹਦੇ ਵਾਸਤੇ ਕੋਟਾ ਹਾਸਲ ਕੀਤਾ ਜਾਂਦਾ। ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਨੂੰ ਇਹ ਵੀ ਚਾਹੀਦਾ ਕਿ ਜਿਹਦੇ ਨਾਲ ਉਹ ਜੁੜੇ ਹੋਏ ਜਿਹੜੇ ਉਹਦੇ ਕੋਚਿਸ ਆ ਜਾਂ ਜਿਹੜੇ ਗੱਭਰੂ ਆ, ਭਾਵੇਂ ਉਹ ਲੋਕ ਨਾਚ ਭੰਗੜੇ ਨਾਲ ਜੁੜੇ ਹੋਏ ਆ, ਉਹਨਾਂ ਦੇ ਵਾਸਤੇ ਜਿਹੜੇ ਕੁਝ ਨਾ ਕੁਝ ਨੌਕਰੀਆਂ ਰਾਖਵੀਆਂ ਜ਼ਰੂਰ ਹੋਣੀਆਂ ਚਾਹੀਦੀਆਂ ਅਤੇ ਇਹਨਾਂ ਨੂੰ ਪ੍ਰਮੋਟ ਕਰਨ ਵਾਸਤੇ, ਉਹਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਉਹਨਾਂ ਨੂੰ ਇੱਕ ਕੋਟਾ ਰੱਖ ਕੇ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਜਿਵੇਂ ਕਿ ਭਗਵੰਤ ਮਾਨ ਸਰਕਾਰ ਨੇ ਇੱਕ ਯੋਗਾ ਵਾਸਤੇ ਇੱਕ ਵੱਖਰੀ ਅਹਿਮੀਅਤ ਦਿੱਤੀ ਆ, ਕਲਚਰਲ ਨੂੰ ਵੀ ਪ੍ਰਮੋਟ ਕਰਨ ਵਾਸਤੇ ਸਕੂਲਾਂ ਕਾਲਜਾਂ ਦੇ ਵਿੱਚ ਇਹੋ ਜਿਹੇ ਜਿਹੜੇ ਕੋਚ ਜਾਂ ਜਿਹੜੇ ਉਹਨਾਂ ਨੂੰ ਰੁਜ਼ਗਾਰ ਦੇਣਾ ਚਾਹੀਦਾ, ਜਾਂ ਜਿਹੜੇ ਰਿਟਾਇਰ ਹੋ ਚੁੱਕੇ ਉਹਨਾਂ ਨੂੰ ਵੀ ਕੁਝ ਆਪਣੇ, ਕਿਉਂਕਿ ਉਹ ਬਿਮਾਰੀ ਦੇ ਨਾਲ ਗ੍ਰਸਤ ਹੁੰਦੇ ਆ, ਉਹਨਾਂ ਕੋਲ ਆਉਣ ਵਾਲੇ ਸਮੇਂ ਦੇ ਵਿੱਚ ਮਹਿੰਗਾਈ ਦੇ ਵਿੱਚ ਕੋਈ ਆਪਣੇ ਕੋਲ ਪੈਸੇ ਨਹੀਂ ਹੁੰਦੇ, ਪਰ ਉਹਨਾਂ ਨੂੰ ਵੀ ਕੋਈ ਪੈਨਸ਼ਨ ਦੇ ਤੌਰ 'ਤੇ ਜਿਹੜੇ ਵਿਸ਼ੇਸ਼ ਤੌਰ 'ਤੇ ਕੁਝ ਨਾ ਕੁਝ ਕਲਾ ਦੇ ਹੁਨਰਮੰਦ ਵਿਅਕਤੀ ਆ, ਉਹਨਾਂ ਨੂੰ ਜ਼ਰੂਰ ਮਦਦ ਦੇਣੀ ਚਾਹੀਦੀ।